ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ 8 ਫੁੱਟ ਦੇ ਕਰੀਬ ਜਿਹੜਾ ਮਤਲਬ ਕਿ ਪਾਣੀ ਦੀ ਸਪੀਡ ਵੀ ਘਟ ਜਾਂਦੀ ਹੈ ਤੇ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਲਗਾਤਾਰ ਆਪਾਂ ਤੁਹਾਡੇ ਨਾਲ ਘੱਗਰ ਦੀ ਜਿਹੜੀ ਅਪਡੇਟ ਹੈ, ਘੱਗਰ ਦੀ ਜਿਹੜੀ ਜਾਣਕਾਰੀ ਹੈ ਸਾਂਝੀ ਕਰ ਰਹੇ ਹਾਂ। ਸਵੇਰੇ ਆਪਾਂ ਜਾਖਲ ਤੋਂ ਜਿਹੜੀ ਕੁਛ ਜਾਣਕਾਰੀ ਸੀ, ਖਨੌਰੀ ਤੋਂ ਅਸੀਂ ਕੁਛ ਜਾਣਕਾਰੀ ਜਿਹੜੀ ਘੱਗਰ ਦੀ ਸਾਂਝੀ ਕੀਤੀ ਸੀ ਤੇ ਫਿਲਹਾਲ ਹੁਣ ਆਪਾਂ ਚਾਂਦਪੁਰੇ ਖੜੇ ਸੀ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਕਮੈਂਟ ਆ ਰਹੇ ਸੀ ਕਿ ਚਾਂਦਪੁਰੇ ਤੋਂ ਵੀ ਕੋਈ ਅਪਡੇਟ ਦਿੱਤੀ ਜਾਵੇ। ਤੇ ਫਿਲਹਾਲ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਚਾਂਦਪੁਰੇ ਦੇ ਵਿੱਚ ਵੀ ਜਿਹੜਾ ਪਾਣੀ ਹੈ ਜਿਸ ਤਰ੍ਹਾਂ ਪਹਿਲਾਂ ਚੱਲ ਰਿਹਾ ਸੀ ਉਸੇ ਇੱਕ ਸਪੀਡ ਦੇ ਵਿੱਚ ਚੱਲ ਰਿਹਾ। ਤੇ ਜੇਕਰ ਗੱਲ ਕਰਾਂ ਪਾਣੀ ਦੇ ਪੱਧਰ ਦੀ, ਤਾਂ ਇੱਥੇ ਵੀ ਜਿਵੇਂ ਕਿ ਸਵੇਰੇ ਮੈਂ ਤੁਹਾਨੂੰ ਖਨੌਰੀ ਤੋਂ ਵੀ ਦੱਸਿਆ ਕਿ ਖਨੌਰੀ ਜਿਹੜਾ ਪਾਣੀ ਦਾ ਪੱਧਰ ਹੈ ਕੱਲ੍ਹ ਦੀ ਤੁਲਨਾ ਦੇ ਵਿੱਚ ਵਧਿਆ ਸੀਗਾ। ਤੇ ਫਿਲਹਾਲ ਜਾਖਲ ਦੇ ਜਿਹੜੇ ਹਾਲਾਤ ਸੀਗੇ, ਜਾਖਲ ਜਿਹੜਾ ਪਾਣੀ ਨੂੰ ਜਿਹੜਾ ਪੁਲ ਨੂੰ ਜਿਹੜਾ ਪਾਣੀ ਖਹਿ ਕੇ 2-3 ਦਿਨਾਂ ਤੋਂ ਲੰਘ ਰਿਹਾ ਸੀਗਾ, ਤੇ ਫਿਲਹਾਲ ਚਾਂਦਪੁਰੇ ਦੇ ਵਿੱਚ ਵੀ ਕੀ ਹੈ ਕਿ ਪਾਣੀ ਉਸੇ ਨਿਰੰਤਰ ਗਤੀ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਕਿੰਨੀ ਕੁ ਮਾਤਰਾ ਦੇ ਵਿੱਚ ਇੱਥੇ ਪਾਣੀ ਵਧਿਆ ਹੈ, ਉਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਜੇਕਰ ਗੱਲ ਕਰੀਏ, ਪਾਣੀ ਜਿਹੜਾ ਹੈ 2 ਇੰਚ, 3 ਇੰਚ ਕੁਛ ਇੰਨੀ ਕੁ ਮਾਤਰਾ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ। ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਫਿਲਹਾਲ ਪ੍ਰਮਾਤਮਾ ਦੀ ਮਿਹਰ ਹੈ, ਕਿਉਂਕਿ ਜਿੰਨੇ ਵੀ ਪਿਛਲੇ ਇਲਾਕੇ ਨੇ, ਪਿਛਲੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਬੰਨ੍ਹ ਨੇ ਸਹੀ ਸਲਾਮਤ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਮੰਦਭਾਗੀ ਖਬਰ ਸੁਣਨ ਨੂੰ ਨਹੀਂ ਆਈ। ਤੇ ਪ੍ਰਮਾਤਮਾ ਅੱਗੇ ਸਾਡੀ ਇਹ ਅਰਦਾਸ ਰਹੇਗੀ ਕਿ ਇੱਦਾਂ ਹੀ ਪਿੱਛੇ ਵਾਲੇ ਬੰਨ੍ਹ ਸਹੀ ਸਲਾਮਤ ਰਹਿਣ ਤੇ ਜਿਹੜਾ ਪਾਣੀ ਇਸ ਗਤੀ ਨਾਲ ਚੱਲਦਾ ਪਿਆ ਹੈ ਨਿਰੰਤਰ ਇੱਦਾਂ ਸ਼ਾਂਤੀ ਦੇ ਨਾਲ ਇੱਥੋਂ ਨਿਕਲ ਜਾਵੇ, ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਵੀ ਮੰਦਭਾਗੀ ਖਬਰ ਸੁਣਨ ਨੂੰ ਨਾ ਮਿਲੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਤੇ ਫਿਲਹਾਲ ਇੱਕ ਵਾਰੀ ਪਾਣੀ ਦੇ ਪੱਧਰ ਦੀ ਜਿਹੜੀ ਪ੍ਰੋਪਰ ਜਾਣਕਾਰੀ ਹੈ, ਸਹੀ ਜਾਣਕਾਰੀ ਹੈ, ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਜ਼ਰੂਰ ਸ਼ੇਅਰ ਕਰਦਾ। ਸਾਹਮਣੇ ਮੈਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਜਾਣਕਾਰੀ ਸਾਂਝੀ ਵੀ ਕਰ ਰਿਹਾ ਕਿ ਪਾਣੀ ਦੀ ਸਪੀਡ ਦੇਖੋ ਕਿ ਪਾਣੀ ਇੱਥੇ ਕਾਫੀ ਸਪੀਡ ਨਾਲ ਅੱਗੇ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜੇਕਰ ਗੱਲ ਕਰਾਂ ਜ਼ਮੀਨੀ ਲੈਵਲ ਤੋਂ, ਜਿਹੜਾ ਇੱਥੇ ਦਾ ਏਰੀਆ ਹੈ, ਜ਼ਮੀਨੀ ਲੈਵਲ ਤੋਂ ਹਜੇ ਜਿਹੜਾ ਪਾਣੀ ਹੈ ਜਾਂ ਜ਼ਮੀਨਾਂ ਤੋਂ ਜਿਹੜਾ ਪਾਣੀ ਹੈ ਲਗਭਗ 1-1.5 ਫੁੱਟ ਦਾ ਗੈਪ ਹੈਗਾ। ਮਤਲਬ ਕਿ ਪਾਣੀ ਬਿਲਕੁਲ ਮਤਲਬ ਕਿਨਾਰਿਆਂ ਦੇ ਨਾਲ ਚੱਲ ਰਿਹਾ ਹੈ, ਖਤਰੇ ਦੇ ਨਿਸ਼ਾਨ ਦੇ ਲਗਭਗ ਲੱਗ ਹੀ ਹੈ। ਕਿਉਂਕਿ ਜਿਵੇਂ ਖਨੌਰੀ ਤੋਂ ਗੱਲਬਾਤ ਕਰ ਰਹੇ ਸੀਗੇ, ਖਨੌਰੀ ਖਤਰੇ ਦੇ ਨਿਸ਼ਾਨ ਤੋਂ ਲਗਭਗ 2 ਫੁੱਟ ਉੱਪਰ ਜਿਹੜਾ ਪਾਣੀ ਚੱਲ ਰਿਹਾ। ਤੇ ਰਾਹਤ ਦੀ ਗੱਲ ਇਹੀ ਹੈ ਕਿ ਜਿਹੜਾ ਪਾਣੀ ਵੱਧ ਰਿਹਾ ਹੈ ਉਹ ਵੱਧ ਰਿਹਾ ਇੰਚਾਂ ਦੇ ਵਿੱਚ, ਤੇ ਇਹ ਸਭ ਤੋਂ ਵੱਡੀ ਰਾਹਤ ਦੀ ਗੱਲ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ ਨੂੰ ਧੱਕਾ ਨਹੀਂ ਲੱਗ ਰਿਹਾ ਤੇ ਪਰਮਾਤਮਾ ਦੀ ਮਿਹਰ ਹੈ ਕਿ ਹਜੇ ਤੱਕ ਸਾਰੇ ਏਰੀਆ ਦੇ ਵਿੱਚ ਬਚਾਅ ਹੋਵੇ ਤੇ ਇੱਦਾਂ ਹੀ ਬਚਾਅ ਰਹੇ। ਤੇ ਅੱਜ ਤਰੀਕ ਹੈ ਜੀ 5 ਤਰੀਕ, ਸ਼ਾਮ ਦਾ ਸਮਾਂ, ਸ਼ਾਮ ਦੀ ਜੋ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਚਾਂਦਪੁਰੇ ਤੋਂ। ਤੇ ਇੱਥੇ ਜਿਹੜਾ ਪਾਣੀ ਦਾ ਲੈਵਲ ਹੈ ਲਗਭਗ, ਮਤਲਬ ਲਗਭਗ ਨਹੀਂ, ਪ੍ਰੋਪਰ ਹੀ 8 ਫੁੱਟ ਦੇ ਕਰੀਬ ਚੱਲ ਰਿਹਾ। ਪਹਿਲਾਂ ਨਾਲੋਂ 1-2 ਇੰਚ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ। ਤੇ ਪਰਲੀ ਸਾਈਡ ਵੀ ਜਾ ਕੇ ਇੱਕ ਵਾਰ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਦੇ ਰਾਹੀਂ ਪ੍ਰੋਪਰ ਜਿਹੜੀ ਪੰਸਾਲ ਉੱਥੇ ਲੱਗੀ ਹੈ, ਉਸ ਪੰਸਾਲ ਤੋਂ ਜਿਹੜੀ ਪ੍ਰੋਪਰ ਜਾਂ ਸਹੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ ਕਿ ਉੱਥੇ ਜਿਹੜਾ ਪਾਣੀ ਦਾ ਪੱਧਰ ਕਿੰਨਾ ਕੁ ਚੱਲ ਰਿਹਾ। ਜਿਵੇਂ ਕਿ ਆਲਰੇਡੀ ਮੈਂ ਤੁਹਾਨੂੰ ਦੱਸ ਵੀ ਦਿੱਤਾ ਕਿ ਪਾਣੀ ਦਾ ਪੱਧਰ ਜਿਹੜਾ ਹੈਗਾ ਜੀ ਉਹ 8 ਫੁੱਟ ਚਾਂਦਪੁਰਾ ਸੈਫਨ ਦੇ ਉੱਪਰ, Chandpura ban ਦੇ ਉੱਪਰ। ਤੇ ਪਰਲੀ ਸਾਈਡ ਵੀ ਜਾ ਕੇ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦਾ, ਪੰਸਾਲ ਵੀ ਦਿਖਾਉਣਾ ਕਿ ਉਸ ਪੰਸਾਲ ਦੇ ਉੱਪਰ ਜਿਹੜਾ ਪਾਣੀ ਹੈ ਕਿੰਨੇ ਲੈਵਲ ਤੇ ਚੱਲ ਰਿਹਾ। ਤੇ ਫਿਲਹਾਲ ਹੁਣੇ ਹੁਣੇ ਪੋਪਲੈਂਡ ਮਸ਼ੀਨ ਨਾਲ ਜਿਹੜੀ ਸਫਾਈ ਵਗੈਰਾ ਕੀਤੀ ਹੈ, ਕਿਉਂਕਿ ਪੂਰੀਆਂ ਤਿਆਰੀਆਂ ਨੇ, ਪੋਪਲੈਂਡ ਮਸ਼ੀਨਾਂ ਵਗੈਰਾ ਸਾਰਾ ਕੁਛ ਇੱਥੇ ਇੰਤਜ਼ਾਮ ਕੀਤਾ ਹੋਇਆ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਕਾਈ ਵਗੈਰਾ ਜਾਂ ਬੂਟੀ ਵਗੈਰਾ ਇੱਥੇ ਫਸਦੀ ਹੈ ਜਾਂ ਕੋਈ ਦਰਖਤ ਵਗੈਰਾ ਇੱਥੇ ਆਣ ਕੇ ਫਸਦਾ ਹੈ, ਤਾਂ ਤੁਰੰਤ ਹੀ ਉਸ ਨੂੰ ਕੱਢਿਆ ਜਾਵੇ। ਤੇ ਫਿਲਹਾਲ ਇਹ ਜਿਹੜੀਆਂ ਤਿਆਰੀਆਂ ਬਿਲਕੁਲ ਕੀਤੀਆਂ ਗਈਆਂ ਨੇ ਤੇ ਕੀਤੀਆਂ ਵੀ ਜਾ ਰਹੀਆਂ ਨੇ। ਸਥਾਨਕ ਲੋਕਾਂ ਵੱਲੋਂ ਵੀ ਪ੍ਰੋਪਰ ਨਿਗਰਾਨੀ, ਸਹੀ ਨਿਗਰਾਨੀ ਰੱਖੀ ਜਾ ਰਹੀ ਹੈ। ਪੋਪਲੈਂਡ ਮਸ਼ੀਨਾਂ ਵਗੈਰਾ ਦਾ ਇੰਤਜ਼ਾਮ ਕੀਤਾ ਹੋਇਆ ਕਿ ਜੇਕਰ ਕਿਤੇ ਵੀ ਕੋਈ ਗੇਟ ਵਗੈਰਾ ਦੇ ਵਿੱਚ ਬਲੋਕੇਜ ਹੁੰਦੀ ਹੈ ਜਾਂ ਕੋਈ ਦਰਖਤ ਵਗੈਰਾ ਆ ਕੇ ਅੜਦਾ, ਤਾਂ ਉਸ ਨੂੰ ਤੁਰੰਤ ਹੀ ਕਲੀਅਰ ਕੀਤਾ ਜਾ ਸਕੇ। ਤੇ ਇੱਕ ਰਾਹਤ ਦੀ ਗੱਲ ਇਹ ਵੀ ਹੈ ਕਿ ਜਿਹੜੇ ਹਜੇ ਗੇਟ ਨੇ, ਉਹ ਲਗਭਗ 1.5-2 ਫੁੱਟ ਨੰਗੇ ਪਏ ਨੇ। ਇਸ ਕਰਕੇ ਕੀ ਹੈ ਕਿ ਉਹਨਾਂ ਗੇਟਾਂ ਦੇ ਵਿੱਚੋਂ ਪਾਣੀ ਬੜੀ ਆਸਾਨੀ ਦੇ ਨਾਲ ਪਾਸ ਹੋ ਰਿਹਾ। ਤਾਂ ਕਿਤੇ ਨਾ ਕਿਤੇ ਇਹ ਪ੍ਰਮਾਤਮਾ ਦੀ ਮਿਹਰ ਹੈ ਕਿ ਸਾਰਿਆਂ ਇਲਾਕਿਆਂ ਦੇ ਵਿੱਚ ਰੱਬ ਨੇ ਆਪਣੀ ਕਿਰਪਾ ਬਣਾਈ ਹੋਈ ਹੈ ਕਿ ਬਚਾਅ ਹੈ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇੱਦਾਂ ਹੀ ਸਾਰੇ ਕਿਸਾਨ ਭਰਾਵਾਂ ਦਾ ਬਚਾਅ ਹੁੰਦਾ ਰਹੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਸਾਨੂੰ ਸੁਣਨ ਨੂੰ ਨਾ ਮਿਲੇ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਫਿਲਹਾਲ ਪ੍ਰਮਾਤਮਾ ਦੀ ਮਿਹਰ ਹੈ ਕਿ ਗੇਟਾਂ ਦੇ ਵਿੱਚੋਂ ਪਾਣੀ ਬੜੀ ਆਸਾਨੀ ਦੇ ਨਾਲ ਲੰਘਦਾ ਪਿਆ ਹੈ। ਗੇਟਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਨਹੀਂ ਹੈਗੀ, ਕੋਈ ਡਾਫ ਵਗੈਰਾ ਨਹੀਂ ਹੈਗੀ, ਤੇ ਵਾਹਿਗੁਰੂ ਦੀ ਸਭ ਤੋਂ ਵੱਡੀ ਮਿਹਰ ਹੈ। ਤੇ ਵਾਹਿਗੁਰੂ ਆਪਣੀ ਮਿਹਰ ਇੱਦਾਂ ਹੀ ਕਿਸਾਨ ਭਰਾਵਾਂ ਉੱਤੇ, ਆਪਣੇ ਸਾਰੇ ਵੀਰਾਂ ਉੱਤੇ ਬਣਾਈ ਰੱਖਣ, ਤੇ ਜਿਹੜਾ ਪਾਣੀ ਹੈ ਇੱਦਾਂ ਹੀ ਆਪਣੀ ਗਤੀ ਦੇ ਨਾਲ, ਸ਼ਾਂਤੀ ਦੇ ਨਾਲ ਆਪਣੇ ਇਲਾਕਿਆਂ ਦੇ ਵਿੱਚੋਂ ਨਿਕਲ ਜਾਵੇ ਤੇ ਆਪਣੀਆਂ ਫਸਲਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਬਹੁਤ ਹੀ ਪਿਆਰ ਦੇ ਨਾਲ ਪੁੱਤਾਂ ਤਰ੍ਹਾਂ ਜਿਹੜੀਆਂ ਆਪਣਾ ਫਸਲਾਂ ਪਾਲੀਆਂ ਹੋਈਆਂ ਨੇ, ਤੇ ਹੁਣ ਟਾਈਮ ਵੀ ਇਹੋ ਜਿਹਾ ਹੋਇਆ ਕਿ ਫਸਲਾਂ ਆਪਣੀਆਂ ਪੱਕੀਆਂ ਵੀ ਪਈਆਂ ਨੇ। ਤੇ ਵਾਹਿਗੁਰੂ ਅੱਗੇ ਆਪਣੇ ਸਾਰੇ ਕਿਸਾਨ ਭਰਾਵਾਂ ਦੀ ਇਹੀ ਅਰਦਾਸ ਰਹੇਗੀ ਕਿ ਜਿੱਦਾਂ ਪਾਣੀ ਚੱਲਦਾ ਪਿਆ, ਸ਼ਾਂਤੀ ਦੇ ਨਾਲ ਇੱਦਾਂ ਹੀ ਇੱਥੋਂ ਨਿਕਲ ਜਾਵੇ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਰਾਹਤ ਦੀ ਖਬਰ ਇਹੀ ਹੈ ਕਿ ਜਿਹੜੇ ਆਪਣੇ ਗੇਟ ਨੇ, ਹਜੇ ਇਹਨਾਂ ਦੇ ਵਿੱਚ ਮਾਜਨਾ ਹੈਗਾ ਹੈ 1.5-2 ਫੁੱਟ ਦਾ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਡਾਫ ਵਗੈਰਾ ਨਹੀਂ ਹੈਗੀ ਤੇ ਪਾਣੀ ਇੱਥੋਂ ਨਿਕਲ ਰਿਹਾ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਰਹੂਗੀ ਕਿ ਇੱਦਾਂ ਹੀ ਇੱਥੋਂ ਪਾਣੀ ਆਸਾਨੀ ਦੇ ਨਾਲ ਨਿਕਲ ਜਾਵੇ। ਤੇ ਫਿਲਹਾਲ ਹੁਣ ਆਪਾਂ ਪਰਲੀ ਸਾਈਡ ਵੀ ਚੱਲਦੇ ਹਾਂ। ਤੇ ਮੈਂ ਇੱਥੋਂ ਦੇ ਜਿਹੜੇ ਕੁਛ ਸਥਾਨਿਕ ਵੀਰ ਖੜੇ ਸੀ, ਇਹਨਾਂ ਨਾਲ ਗੱਲਬਾਤ ਕੀਤੀ ਹੈ, ਤੇ ਵੈਸੇ ਕੈਮਰੇ ਮੂਹਰੇ ਆਉਣਾ ਨਹੀਂ ਚਾਹੁੰਦੇ ਸੀਗੇ, ਤੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਵੀ ਜਿਹੜੀ ਗੱਲਬਾਤ ਹੋਈ ਹੈ, ਉਹਨਾਂ ਦੇ ਅਕੋਰਡਿੰਗ ਵੀ ਇਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਪਾਣੀ ਵਧਿਆ ਜ਼ਰੂਰ ਹੈ, ਪਰ ਪਾਣੀ ਮੰਨ ਕੇ ਚਲੋ 1 ਇੰਚ ਵੱਧ ਗਿਆ, 2 ਇੰਚ ਵੱਧ ਗਿਆ, ਤੇ ਜਿਹੜਾ ਹੁਣ ਜਿਹੜਾ ਚਾਂਦਪੁਰੇ Ghaghar ਦਾ ਲੈਵਲ ਹੈ, ਉਹ 8 ਫੁੱਟ ਦੇ ਕਰੀਬ ਚੱਲ ਰਿਹਾ। ਤੇ ਆਪਾਂ ਪਰਲੀ ਸਾਈਡ ਵੀ ਚੱਲਦੇ ਹਾਂ। ਪਰਲੀ ਸਾਈਡ ਜਿੱਥੇ ਗੇਜ ਲੱਗੀ ਹੋਈ ਹੈ, ਉਸ ਗੇਜ ਤੇ ਜਾ ਕੇ ਮੈਂ ਤੁਹਾਨੂੰ ਉਹ ਜਿਹੜਾ ਪਾਣੀ ਦਾ ਲੈਵਲ ਹੈ, ਉਹ ਵੀ ਦਿਖਾਉਣਾ ਕਿ ਗੇਜ ਦੇ ਉੱਪਰ ਪਾਣੀ ਦਾ ਲੈਵਲ ਕਿੰਨਾ ਕੁ ਚੱਲ ਰਿਹਾ। ਤੇ ਹੁਣ ਆਪਾਂ ਦੂਸਰੀ ਸਾਈਡ ਖੜੇ ਸੀ, ਜਿਸ ਸਾਈਡ ਉਹ ਗੇਜ ਲੱਗੀ ਹੋਈ ਹੈ, ਤੇ ਇੱਥੇ ਵੀ ਜਿਹੜਾ ਪਾਣੀ ਨਿਰੰਤਰ ਆਪਣੀ ਸਪੀਡ ਨਾਲ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤੇ ਕਾਫੀ ਸਾਰੇ ਸਥਾਨਿਕ ਲੋਕ ਵੀ ਇੱਥੇ ਖੜੇ ਨੇ, ਜੋ ਕਿ ਲਗਾਤਾਰ ਆਪਣੀ ਜਿਹੜੀ ਨਿਗਰਾਨੀ ਹੈ Ghaghar ਉੱਤੇ ਬਣਾਈ ਖੜੇ ਨੇ। ਤੇ ਸਾਹਮਣੇ ਮੈਂ ਇੱਕ ਵਾਰੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜਾ ਇੱਥੇ ਪਾਣੀ ਦਾ ਲੈਵਲ ਹੈ 8 ਫੁੱਟ ਦੇ ਕਰੀਬ Chandpura head ਉੱਪਰ ਚੱਲ ਰਿਹਾ। ਇੱਥੋਂ ਜ਼ੂਮ ਕਰਕੇ ਦਿਖ ਨਹੀਂ ਰਿਹਾ, ਆਪਾਂ ਪਰਲੀ ਸਾਈਡ ਚੱਲਦੇ ਹਾਂ। ਪਰਲੀ ਸਾਈਡ ਜਾ ਕੇ ਮੈਂ ਇੱਕ ਵਾਰ ਤੁਹਾਨੂੰ ਸਹੀ ਜਿਹੜਾ ਪਾਣੀ ਦਾ ਲੈਵਲ ਹੈ, ਕਿੰਨਾ ਕੁ ਲੈਵਲ ਹੈ ਜਿਹੜਾ ਚਾਂਦਪੁਰੇ ਹੈੱਡ ਉੱਪਰ ਚੱਲ ਰਿਹਾ, ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲਬਾਤ ਕਰ ਰਹੇ ਸੀਗੇ ਕਿ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧ ਜ਼ਰੂਰ ਰਿਹਾ, ਤੇ 1 ਇੰਚ ਵੱਧ ਗਿਆ, 2 ਇੰਚ ਵੱਧ ਗਿਆ, ਤੇ ਕੱਲ੍ਹ ਦੀ ਤੁਲਨਾ ਨਾਲ ਜਿਹੜਾ ਪਾਣੀ ਵੱਧ ਕੇ ਲਗਭਗ ਇੱਥੇ 8 ਫੁੱਟ ਹੋ ਚੁੱਕਿਆ ਹੈ। ਇੱਕ ਵਾਰ ਆਪਾਂ ਸਾਹਮਣੇ ਉੱਥੇ ਗੇਜ ਤੇ ਚੱਲਦੇ ਹਾਂ, ਗੇਜ ਤੇ ਜਾ ਕੇ ਇੱਕ ਵਾਰ ਤੁਹਾਨੂੰ ਸਹੀ ਜਿਹੜਾ ਪਾਣੀ ਦਾ ਲੈਵਲ ਕਿੰਨਾ ਲੈਵਲ ਚੱਲ ਰਿਹਾ ਉਹ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਹੁਣ ਆਪਾਂ ਬਿਲਕੁਲ ਉਸ ਗੇਜ ਵਾਲੀ ਜਗ੍ਹਾ ਸੀ, ਗੇਜ ਜਗ੍ਹਾ ਤੇ ਸੀਗੇ ਜਿੱਥੇ ਉਹ ਮੀਟਰ ਲੱਗਿਆ ਹੋਇਆ Chandpur head ਦੇ ਉੱਪਰ। ਤੇ ਇੱਕ ਵਾਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇੱਥੇ ਜਿਹੜਾ ਪਾਣੀ ਹੈ ਕਿੰਨੇ ਕੁ ਲੈਵਲ ਤੇ ਲਗਭਗ ਚੱਲ ਰਿਹਾ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਸਹੀ ਦਿਖ ਵੀ ਰਿਹਾ ਸ਼ਾਇਦ ਕਿ 8 ਫੁੱਟ ਦੇ ਕਰੀਬ ਜਿਹੜਾ ਪਾਣੀ ਦਾ ਲੈਵਲ ਹੈ Chandpura head ਉੱਪਰ ਚੱਲ ਰਿਹਾ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ 8 ਫੁੱਟ ਦੇ ਕਰੀਬ, ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ 8 ਫੁੱਟ ਦੇ ਕਰੀਬ ਜਿਹੜਾ ਪਾਣੀ ਦਾ ਲੈਵਲ ਹੈ Chandpura head ਉੱਪਰ ਚੱਲ ਰਿਹਾ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲਬਾਤ ਕਰ ਰਹੇ ਸੀਗੇ ਕਿ ਪਾਣੀ ਦੀ ਸਪੀਡ ਤੇਜ਼ ਜ਼ਰੂਰ ਹੈ, ਪਰ ਰਾਹਤ ਦੀ ਖਬਰ ਇਹ ਹੈ ਕਿ ਜਿਹੜੇ ਗੇਟ ਨੇ ਜਿਨ੍ਹਾਂ ਦੇ ਵਿੱਚੋਂ ਪਾਣੀ ਕ੍ਰੋਸ ਹੋ ਰਿਹਾ ਹੈ ਉਹ ਹਜੇ ਮਤਲਬ ਬਿਲਕੁਲ ਨੰਗੇ ਪਏ ਨੇ। 1-2 ਫੁੱਟ ਦਾ ਉਹਨਾਂ ਦੇ ਵਿੱਚ ਗੈਪ ਜ਼ਰੂਰ ਹੋਇਆ ਹੈਗਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਬਲੋਕੇਜ ਨਹੀਂ, ਕੋਈ ਡਾਫ ਵਗੈਰਾ ਨਹੀਂ। ਤੇ ਇਹ ਬਹੁਤ ਵੱਡੀ ਰਾਹਤ ਦੀ ਗੱਲ ਹੈ, ਕਿਉਂਕਿ ਜੇ ਡਾਫ ਲੱਗਦੀ ਹੈ ਤਾਂ ਪਿਛਲੇ ਇਲਾਕਿਆਂ ਦੇ ਵਿੱਚ ਵੀ ਪਾਣੀ ਛੱਡਣਾ ਸ਼ੁਰੂ ਹੋ ਜਾਂਦਾ ਹੈ ਤੇ ਮਤਲਬ ਕਿ ਪਾਣੀ ਦੀ ਸਪੀਡ ਵੀ ਘੱਟ ਜਾਂਦੀ ਹੈ ਤੇ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹ ਪ੍ਰਮਾਤਮਾ ਦੀ ਹਜੇ ਵਾਹਿਗੁਰੂ ਦੀ ਸਭ ਤੋਂ ਵੱਡੀ ਮਿਹਰ ਹੈ ਕਿ ਪਾਣੀ ਆਪਣੀ ਨਿਰੰਤਰ ਗਤੀ ਨਾਲ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਵੱਧ ਜ਼ਰੂਰ ਰਿਹਾ, ਪਰ ਨਿਰੰਤਰ ਆਪਣੀ ਗਤੀ ਨਾਲ ਇੱਥੋਂ ਲੰਘਦਾ ਹੋਇਆ ਨਜ਼ਰ ਆਇਆ। ਤੇ ਅੱਗੇ ਵੀ ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਾਂਗੇ ਕਿ ਇੱਦਾਂ ਹੀ ਸ਼ਾਂਤੀ ਦੇ ਨਾਲ ਇਹ ਪਾਣੀ ਇੱਥੋਂ ਕ੍ਰੋਸ ਹੋ ਜੇ ਤੇ ਕਿਸੇ ਵੀ ਤਰ੍ਹਾਂ ਦੀ ਕਿਸਾਨ ਭਰਾਵਾਂ ਦੀ ਜਾਂ ਲਾਗੇ ਬੰਨੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਸਾਡੀ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਧੰਨਵਾਦ, ਵਾਹਿਗੁਰੂ ਮਿਹਰ ਕਰੇ।